ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗੁੜ ਮਖਾਣਾ, ਜੋ ਕਿ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ ਤੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦਾ। ਮਖਾਣੇ ਸਿਹਤ ਲਈ ਬਹੁਤ ਜ਼ਿਆਦਾ ਚੰਗੇ ਹੁੰਦੇ ਨੇ, ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਬਣਾਓਗੇ ਤੇ ਲੰਬੇ ਟਾਈਮ ਲਈ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਇੱਕ ਵਾਰ ਬਣਾ ਕੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਸ ਤਰ੍ਹਾਂ ਬਣਾਉਣੇ ਨੇ ਦੇਖਦੇ ਹਾਂ। ਪੂਰੇ ਪੂਰੇ ਨਾਪ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਆਸਾਨੀ ਦੇ ਨਾਲ ਬਣਾ ਸਕਦੇ ਹੋ। ਹੁਣ ਇਹ ਜਦੋਂ ਤੁਸੀਂ ਤੋੜੋਗੇ ਬਿਲਕੁਲ ਨਹੀਂ ਟੁੱਟਣਗੇ, ਚਿਪਕ ਜਾਣਗੇ। ਤੇ ਇਹਨਾਂ ਨੂੰ ਆਪਾਂ ਜਿਹੜਾ ਕੜਾਈ ਦੇ ਵਿੱਚ ਥੋੜ੍ਹੀ ਦੇਰ ਲਈ ਰੋਸਟ ਕਰ ਲਵਾਂਗੇ। ਰੋਸਟ ਕਰਨ ਤੋਂ ਬਾਅਦ ਇਸ ਤਰ੍ਹਾਂ ਕ੍ਰਿਸਪੀ ਹੋ ਜਾਣਗੇ। ਤੁਸੀਂ ਬਿਨਾਂ ਘੀ ਤੇਲ ਤੋਂ ਇਹਨਾਂ ਨੂੰ ਰੋਸਟ ਕਰਨਾ ਹੈ। ਉਸ ਤੋਂ ਬਾਅਦ ਆਪਾਂ 2 ਕੌਲੀ ਮਖਾਣੇ ਲਏ ਸੀਗੇ, 1 ਚਮਚ ਘੀ ਦਾ ਪਾ ਕੇ ਆਪਾਂ 1 ਕੌਲੀ ਗੁੜ ਦੀ ਲਵਾਂਗੇ। ਆਪਾਂ ਅੱਧਾ ਗੁੜ ਲਵਾਂਗੇ ਤੇ ਡਬਲ ਉਸ ਤੋਂ ਜਿਹੜੇ ਮਖਾਣੇ ਲੈਣੇ ਨੇ। ਬਿਲਕੁਲ ਲੋ ਫਲੇਮ ਤੇ ਇਹਨੂੰ ਗੁੜ ਨੂੰ ਤੁਸੀਂ ਪਿਘਲਾ ਲੈਣਾ, ਕੋਈ ਚਾਸ਼ਨੀ ਨਹੀਂ ਬਣਾਉਣੀ, ਕੁਛ ਨਹੀਂ ਕਰਨਾ ਹੈਗਾ, ਬਸ ਸਿਰਫ ਗੁੜ ਪਿਘਲਣਾ ਚਾਹੀਦਾ ਹੈ। ਤੇ ਹਾਈ ਫਲੇਮ ਤੇ ਨਹੀਂ ਪਿਘਲਾਉਣਾ, ਫਿਰ ਬਹੁਤ ਜ਼ਿਆਦਾ ਕੌੜਾ ਟੇਸਟ ਆਊਗਾ ਤੇ ਸਵਾਦ ਵੀ ਨਹੀਂ ਬਣਨੇ ਹੈਗੇ। ਇਹਨੂੰ ਬਸ ਇਸ ਤਰ੍ਹਾਂ ਤੁਸੀਂ ਪਿਘਲਾਉਂਦੇ ਜਾਣਾ ਹੈ ਤੇ ਲਗਾਤਾਰ ਵਿੱਚ ਚਮਚ ਜਾਂ ਕੜਛੀ ਫੇਰਦੇ ਰਹਿਣਾ ਹੈ। ਤੁਸੀਂ ਇਸ ਤਰ੍ਹਾਂ ਹੀ ਮਖਾਣੇ ਬਣਾ ਲਓਗੇ, ਤੁਹਾਨੂੰ ਲੱਗੂਗਾ ਹੀ ਨਹੀਂ ਕਿ ਤੁਸੀਂ ਆਪ ਬਣਾਏ ਨੇ। ਤੇ ਇੰਨੇ ਜ਼ਿਆਦਾ ਟੇਸਟੀ ਮਖਾਣੇ ਵੀ ਹੈ ਜਿਹੜੇ ਇੰਨੇ ਜ਼ਿਆਦਾ ਟੇਸਟੀ ਬਣ ਸਕਦੇ ਨੇ, ਇੰਨੇ ਸਵਾਦ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਹੌਲੀ ਹੌਲੀ ਕਰਕੇ ਗੁੜ ਆਪਣਾ ਪਿਘਲਣਾ ਸ਼ੁਰੂ ਹੋ ਗਿਆ। ਜਦੋਂ ਸਾਰੀਆਂ ਗੱਠਾਂ ਖੁਰ ਗਈਆਂ, ਉਸ ਟਾਈਮ ਤੇ ਤੁਸੀਂ ਜਿਹੜਾ ਮਖਾਣੇ ਪਾਉਣੇ ਨੇਗੇ। ਤੁਸੀਂ ਚਾਹੋ ਕੱਦੂਕਸ ਕਰਕੇ ਵੀ ਗੁੜ ਪਾ ਸਕਦੇ ਹੋ, ਜਲਦੀ ਪਿਘਲ ਜੂਗਾ। ਹੋਰ ਵੀ ਮੈਂ ਥੋੜ੍ਹਾ ਜਿਹਾ ਤੋੜ ਤੋੜ ਕੇ ਪਾਇਆ ਸੀ, ਇੱਦਾਂ ਕੁੱਟ ਕੇ ਪਾਇਆ ਸੀਗਾ। ਜਦੋਂ ਆਪਣੀ ਗੁੜ ਪੱਕ ਗਿਆ, ਉਸ ਟਾਈਮ ਤੇ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ 2 ਕੁ ਚਮਚ ਤਿਲ ਪਾ ਲਵਾਂਗੇ। ਤਿਲ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਜਿਵੇਂ ਕਿ ਆਪਾਂ ਸਰਦੀਆਂ ਦੇ ਵਿੱਚ ਰਿਓੜੀਆਂ ਨਹੀਂ ਖਾਂਦੇ ਹੈਗੇ, ਉਸ ਤਰ੍ਹਾਂ ਟੇਸਟ ਹੋ ਜਾਂਦਾ ਹੈ। ਜਦੋਂ ਤੱਕ ਇਹਨੂੰ ਗੁੜ ਦੇ ਵਿੱਚ ਮਿਕਸ ਕਰ ਦੇਣਾ, ਗੁੜ ਉੱਪਰ ਕੋਟ ਹੋ ਗਿਆ, ਉਸ ਟਾਈਮ ਤੇ ਗੈਸ ਦੀ ਫਲੇਮ ਆ ਤੁਸੀਂ ਨਾਲ ਦੀ ਨਾਲ ਹੀ ਬੰਦ ਕਰ ਦੇਣੀ ਹੈ। ਜਦੋਂ ਉੱਪਰ ਗੁੜ ਕੋਟ ਹੋ ਗਿਆ, ਹੋਰ ਜ਼ਿਆਦਾ ਨਹੀਂ ਪਕਾਉਣਾ ਇਹਨਾਂ ਨੂੰ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਗੁੜ ਆ ਜਿਹੜਾ ਮਖਾਣਿਆਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਗਿਆ ਤੇ ਗੈਸ ਦੀ ਫਲੇਮ ਆਪਾਂ ਬੰਦ ਕਰ ਦਿੰਦੇ ਹਾਂ। ਹਲੇ ਤੁਸੀਂ ਇਹਨਾਂ ਨੂੰ ਥੋੜ੍ਹੀ ਦੇਰ ਕੁਛ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਕੋਸਾ ਹੋਣ ਦੇਣਾ ਹੈ, ਬਾਹਲੇ ਜ਼ਿਆਦਾ ਠੰਡੇ ਨਹੀਂ ਹੋਣ ਦੇਣਾ। ਤੇ ਥੋੜ੍ਹੇ ਜਿਹੇ ਕੋਸੇ ਹੋਣ ਤੇ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਕੇ ਵੱਖ-ਵੱਖ ਕਰ ਲਵਾਂਗੇ, ਕਿਉਂਕਿ ਜੇ ਜ਼ਿਆਦਾ ਠੰਡੇ ਹੋ ਗਏ ਫਿਰ ਤੁਸੀਂ ਜਦੋਂ ਇਹਨਾਂ ਨੂੰ ਅਲੱਗ ਕਰੋਗੇ ਤਾਂ ਇਹ ਟੁੱਟ ਜਾਣਗੇ। ਇਸ ਤਰ੍ਹਾਂ ਤੁਸੀਂ ਕੋਸਿਆਂ ਨੂੰ ਅਲੱਗ-ਅਲੱਗ ਕਰੋਗੇ ਤਾਂ ਫਿਰ ਆਰਾਮ ਦੇ ਨਾਲ ਅਲੱਗ ਹੋ ਜਾਣਗੇ ਤੇ ਟੁੱਟਣਗੇ ਨਹੀਂ, ਬਿਲਕੁਲ ਬਾਜ਼ਾਰ ਵਰਗੇ ਆ ਜਿਹੜੇ ਲੱਗਣਗੇ। ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ, ਟਿਫਨ ਬਾਕਸ 'ਚ ਦੇ ਸਕਦੇ ਹੋ, ਵੱਡਿਆਂ ਨੂੰ ਦੇ ਸਕਦੇ ਹੋ। ਪੰਜ ਚਾਰ ਮਖਾਣੇ ਆ ਬੱਚੇ ਜਿਹੜੇ ਰੋਜ਼ ਖਾ ਸਕਦੇ ਆ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਤੇ ਫਾਇਦੇ ਬਹੁਤ ਜ਼ਿਆਦਾ ਨੇਗੇ। ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ ਕੀ ਕੀ ਫਾਇਦੇ ਨੇਗੇ। ਮਖਾਣੇ 'ਚ ਬਹੁਤ ਜ਼ਿਆਦਾ ਤਾਕਤ, ਪ੍ਰੋਟੀਨ, ਕਈ ਤਰ੍ਹਾਂ ਦੇ ਤੱਤ ਹੁੰਦੇ ਨੇਗੇ ਜਿਹੜੇ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਚੰਗੇ ਹੁੰਦੇ ਨੇ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਨੇ ਜਾਂ ਦਰਦ ਹੋਈ ਜਾਂਦਾ ਹੱਡੀਆਂ 'ਚ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਨੇ। ਪੰਜ ਚਾਰ ਮਖਾਣੇ ਆ ਜਿਹੜੇ ਜ਼ਰੂਰ ਖਾਣੇ ਚਾਹੀਦੇ ਆ, ਪਰ ਜੇ ਤੁਸੀਂ ਇੱਕ ਵਾਰੀ ਮੂੰਹ ਨੂੰ ਲਾ ਲਿਆ ਨਾ, ਪੰਜ ਚਾਰ ਕੀ ਤੁਸੀਂ ਸਾਰੇ ਹੀ ਆ ਜਿਹੜੇ ਖਾ ਜਾਣੇ, ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ।
ਇਸ ਤਰ੍ਹਾਂ ਆਪਾਂ ਕੋਸੇ ਕੋਸੇ ਆ ਜਿਹੜੇ ਅਲੱਗ-ਅਲੱਗ ਕਰ ਲਏ ਆ ਸਾਰੇ ਮਖਾਣੇ, ਤੇ ਇਹਨਾਂ ਨੂੰ ਡੱਬੇ 'ਚ ਪਾ ਕੇ ਰੱਖ ਲਵਾਂਗੇ ਆਪਾਂ। ਜਦੋਂ ਵੀ ਖਾਣੇ ਹੋਣ ਉਸ ਟਾਈਮ ਤੇ ਤੁਸੀਂ ਖਾ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Bye bye.